ਖਾਣਾ ਖਾਣਾ? ਰੋਟੀ ਖਾਣੀ ਹੈ? ਹੈਂ? ਲੈ ਫੜ, ਆ ਜਾਓ। ਖਾਓ ਖਾਓ ਖਾਓ। ਲੱਸੀ ਪਾ ਤੁਹਾਨੂੰ। ਖਾਓ। ਰੱਜ ਲਓ। ਆ ਚੱਕ ਥੱਲੇ ਵਾਲੀ। ਲੱਸੀ ਪਾਵਾਂ? ਹੂੰ? ਆ ਲੈ ਫੜੋ। ਆ ਦੇਖੋ ਜੀ, ਕਿਵੇਂ ਪੂੰਛਾਂ ਹਿਲਦੀਆਂ ਨੇ। ਕਿਉਂ? ਇੱਥੋਂ ਪਤਾ ਲੱਗਦਾ ਵੀ ਇਹ ਖੁਸ਼ ਨੇ। ਜਦੋਂ ਖੁਸ਼ ਹੋਣ ਫਿਰ ਇਹ ਪੂੰਛ ਹਿਲਾਉਂਦੇ ਨੇ। ਤੂੰ ਉਹ ਤੂੰ ਨਹੀਂ ਹਿਲਾਉਂਦਾ ਪੂੰਛ? ਓਏ।